ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ KATWAL INFO HUB channel ਤੇ ਮੈਂ ਹਾਂ ਤੁਹਾਡਾ ਹੋਸਟ ਨਰਿੰਦਰ ਸਿੰਘ ਕਟਵਾਲ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਮੁੱਦੇ ਉੱਪਰ ਜੋ ਆਉਣ ਵਾਲੀ ਪੀੜ੍ਹੀ ਲਈ ਬਹੁਤ ਹੀ ਮਹੱਤਵਪੂਰਨ ਹੈ, ਇੰਪੋਰਟੈਂਟ ਹੈ, ਕਿਉਂਕਿ ਸਾਡੀ ਆਉਣ ਵਾਲੀ ਨਵੀਂ ਜਨਰੇਸ਼ਨ ਜਿਹੜੀ ਹੈ ਉਸ ਦਾ ਭਵਿੱਖ ਸਵਾਰਨਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ। ਦੋਸਤੋ, ਅੱਜ ਦਾ ਵਿਸ਼ਾ ਹੈ ਕਿ ਕਿਤਾਬਾਂ ਤੋਂ ਦੂਰ ਹੁੰਦੇ ਸਾਡੇ ਬੱਚੇ। ਕਿਤਾਬਾਂ ਤੋਂ ਦੂਰ ਨਵੀਂ ਪੀੜ੍ਹੀ ਕੀ ਆਪਣਾ ਗਿਆਨ ਗਵਾ ਰਹੀ ਹੈ? ਇਹ ਅੱਜ ਦੀ ਸਮੇਂ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਜੋ ਹਰ ਪਰਿਵਾਰਕ ਮੈਂਬਰ, ਹਰ ਬੁੱਧੀਜੀਵੀ, ਹਰ ਅੱਛੀ ਸੋਚ ਦੇ ਦਾਇਰੇ ਦੇ ਵਿੱਚ ਰਹਿਣ ਵਾਲੇ ਬੰਦੇ ਨੂੰ ਸੋਚਣਾ ਚਾਹੀਦਾ ਹੈ। ਦੋਸਤੋ, ਕੁਝ ਛੋਟੇ ਛੋਟੇ ਕਾਰਨ ਨੇ ਕਿ ਬੱਚੇ ਕਿਤਾਬਾਂ ਕਿਉਂ ਨਹੀਂ ਪੜ੍ਹਦੇ। ਮੋਬਾਇਲ ਤੇ ਰੀਲਾਂ ਨੇ ਮਨੋਰੰਜਨ ਦੀ ਭਾਸ਼ਾ ਨੂੰ ਬਦਲ ਕੇ ਰੱਖ ਦਿੱਤਾ ਅਤੇ ਇਸ ਵਿੱਚ ਅਕਸਰ ਦੇਖਿਆ ਜਾਂਦਾ ਹੈ, ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਕਿ ਤੂੰ ਕਿਤਾਬ ਪੜ੍ਹ ਲੈ, ਉਹ ਕਹਿੰਦਾ ਯਾਰ ਕਿਤਾਬ ਪੜ੍ਹਨ ਦਾ ਟਾਈਮ ਨਹੀਂ, ਟਾਈਮ ਦੀ ਸ਼ਾਰਟੇਜ ਹੈ। ਇਹ ਜਵਾਬ ਸਾਨੂੰ ਆਮ ਤੌਰ 'ਤੇ ਮਿਲਦਾ ਹੈ। ਵੱਡੇ ਜੇ ਆਪ ਕਿਤਾਬਾਂ ਨਹੀਂ ਪੜ੍ਹਨਗੇ ਤਾਂ ਬੱਚੇ ਤਾਂ ਤੁਹਾਨੂੰ ਦੇਖ ਕੇ ਹੀ ਸਿੱਖ ਰਹੇ ਨੇ, ਤਾਂ ਬੱਚੇ ਕਿੱਦਾਂ ਕਿਤਾਬਾਂ ਪੜ੍ਹਨਗੇ? ਇਸ ਕਰਕੇ ਪਹਿਲਾਂ ਖੁਦ ਵੀ ਆਦਤ ਤੁਸੀਂ ਆਪਣੇ ਆਪ 'ਚ ਹੈਬਿਟ ਡਿਵੈਲਪ ਕਰੋ ਕਿ ਕਿਤਾਬਾਂ ਤੁਹਾਨੂੰ ਪੜ੍ਹਨੀਆਂ ਚਾਹੀਦੀਆਂ ਨੇ। ਕਿਤਾਬਾਂ ਸਾਨੂੰ ਨਵੀਂ ਸੋਚ, ਨਵਾਂ ਗਿਆਨ ਦਿੰਦੀਆਂ ਨੇ। ਦੋਸਤੋ, ਕਿਤਾਬਾਂ ਪੜ੍ਹਨ ਦੇ ਬਹੁਤ ਸਾਰੇ ਲਾਭ ਨੇ। ਬਚਪਨ ਤੋਂ ਕਿਤਾਬ ਪੜ੍ਹਨ ਨਾਲ ਸਾਡੀ ਸੋਚ ਅਤੇ ਸਾਡੀ ਭਾਸ਼ਾ ਅਤੇ ਸਾਡਾ ਤਸੱਵੁਰਾਤੀ ਜਿਹੜੀ ਤਾਕਤ ਆ, ਤਸੱਵੁਰਾਤੀ ਮਤਲਬ ਸੋਚਣ ਦੀ ਤਾਕਤ ਜਿਹੜੀ ਆ, ਉਹ ਸਾਡੀ ਇਸ ਚੀਜ਼ ਨਾਲ ਵੱਧਦੀ ਆ। ਔਰ ਮਨ ਦਾ ਤਣਾਅ, ਧੀਰਜ, ਮੁਕਤੀ, ਧਿਆਨ ਕੇਂਦਰਿਤ ਕਰਨਾ, ਇਹ ਸਾਨੂੰ ਸਾਰਾ ਗਿਆਨ ਜਿਹੜਾ ਹੈ ਸ਼ਬਦਾਂ ਰਾਹੀਂ ਕਿਤਾਬ ਤੋਂ ਹੀ ਪ੍ਰਾਪਤ ਹੁੰਦਾ ਹੈ। ਦੋਸਤੋ, ਆਪਣੇ ਸੰਸਕਾਰਾਂ, ਆਪਣੀ ਸੰਸਕ੍ਰਿਤੀ, ਮੂਲ ਮਾਨਤਾਵਾਂ ਦੀ ਪਹਿਚਾਣ ਹੁੰਦੀ ਹੈ ਸਾਨੂੰ ਅਤੇ ਬੱਚਿਆਂ ਨੂੰ ਅਸੀਂ ਕਿਤਾਬਾਂ ਵੱਲ ਕਿਵੇਂ ਪ੍ਰੇਰਿਤ ਕਰ ਸਕਦੇ ਹਾਂ, ਉਸ 'ਤੇ ਵੀ ਦੋ ਚਾਰ ਪੁਆਇੰਟਾਂ 'ਤੇ ਵਿਚਾਰ ਕਰ ਲੈਂਦੇ ਹਾਂ। ਪਹਿਲਾਂ ਖੁਦ ਕਿਤਾਬਾਂ ਪੜ੍ਹਨ ਦੀ ਆਦਤ ਪਾਓ ਤਾਂ ਕਿ ਬੱਚੇ ਤੁਹਾਨੂੰ ਦੇਖ ਕੇ ਕੁਛ ਸਿੱਖਣ ਅਤੇ ਉਹ ਇਹ ਅੱਛੀ ਆਦਤ ਨੂੰ ਅਪਣਾਉਣ। ਜਦ ਵੀ ਤੁਹਾਡੇ ਘਰ ਵਿੱਚ ਕਿਸੇ ਬੱਚੇ ਦਾ ਜਨਮ ਦਿਨ ਹੁੰਦਾ ਹੈ ਜਾਂ ਕੋਈ ਬੱਚਾ ਅਚੀਵਮੈਂਟ ਕਰਦਾ ਹੈ, ਤੁਹਾਨੂੰ ਲੱਗਦਾ ਹੈ ਕਿ ਉਸਨੂੰ ਇਨਾਮ ਦੇਣ ਦਾ ਸਮਾਂ ਆਇਆ ਹੋਇਆ ਹੈ, ਤਾਂ ਤੁਸੀਂ ਉਸ ਨੂੰ ਉਸਦੇ ਮਨਪਸੰਦ ਵਿਸ਼ੇ ਦੀ ਕਿਤਾਬ ਜਿਹੜੀ ਹੈ ਉਹ ਗਿਫਟ ਕਰੋ ਤਾਂ ਜੋ ਬੱਚਾ ਉਸ ਕਿਤਾਬ ਨੂੰ ਫਿਜ਼ੀਕਲੀ ਪੜ੍ਹੇ ਔਰ ਉਸਦੀ ਸੋਚ ਦਾ ਦਾਇਰਾ ਵੱਡਾ ਹੋਏ ਅਤੇ ਉਸਨੂੰ ਗਿਆਨ ਜੋ ਹੈ ਉਸ ਤੋਂ ਪ੍ਰਾਪਤ ਹੋਵੇ। ਦੋਸਤੋ, ਤੁਹਾਡੇ ਨਜ਼ਦੀਕ ਜੇ ਕੋਈ ਲਾਇਬ੍ਰੇਰੀ ਹੈ, ਤੁਸੀਂ ਉੱਥੇ ਉਹਨੂੰ ਲੈ ਕੇ ਜਾਓ। ਕੋਈ ਬੁੱਕ ਫੇਅਰ ਲੱਗ ਜਾਂਦਾ ਹੈ ਤਾਂ ਜ਼ਰੂਰ ਉਸਨੂੰ ਦਿਖਾਓ। ਬੁੱਕ ਫੇਅਰ 'ਤੇ ਜੋ ਕਰਾਊਡ ਹੋਏਗਾ, ਜੋ ਲੋਕ ਕਿਤਾਬਾਂ ਲੈ ਰਹੇ ਹੋਣਗੇ, ਬੱਚਾ ਉਹਨਾਂ ਨਾਲ ਦੇਖ ਕੇ ਬੱਚੇ ਨੂੰ ਕਿਉਰਿਓਸਿਟੀ ਆਏਗੀ, ਬੱਚਾ ਸਮਝੇਗਾ ਕਿ ਇਹਨਾਂ ਦੀ ਅਹਿਮੀਅਤ ਕੀ ਹੈ।
ਦੋਸਤੋ, ਇਸ ਤੋਂ ਇਲਾਵਾ ਜੇਕਰ ਬੱਚਾ ਕਿਤਾਬਾਂ ਡਿਜੀਟਲ ਵੀ ਪੜ੍ਹਨਾ ਚਾਹੁੰਦਾ ਹੈ, ਅੱਜ ਕੱਲ੍ਹ ਸਮੇਂ ਦੇ ਨਾਲ ਹਰ ਜਨਰੇਸ਼ਨ ਬਦਲ ਰਹੀ ਹੈ, ਸਾਨੂੰ ਵੀ ਉਸ ਚੀਜ਼ ਨੂੰ ਅਡੋਪਟ ਕਰਨਾ ਚਾਹੀਦਾ। ਬੱਚਾ ਜੇ ਡਿਜੀਟਲੀ ਕਿਤਾਬ ਪੜ੍ਹ ਰਿਹਾ ਹੈ, ਔਨਲਾਈਨ ਕਿਤਾਬ ਪੜ੍ਹ ਰਿਹਾ ਹੈ, ਕੋਈ ਹਰਜ ਨਹੀਂ ਹੈ। ਲੈਣਾ ਤਾਂ ਗਿਆਨ ਹੀ ਹੈ, ਕਿਸੇ ਪਾਸਿਓਂ ਵੀ ਮਿਲ ਜੇ। ਘੱਟੋ ਘੱਟ ਜੇ ਔਨਲਾਈਨ ਵੀ ਉਹ ਪੜ੍ਹ ਰਿਹਾ ਤਾਂ ਉਹਦੇ ਅੰਦਰ ਕਿਤਾਬ ਪੜ੍ਹਨ ਦੀ ਦਿਲਚਸਪੀ ਤਾਂ ਡਿਵੈਲਪ ਹੋ ਰਹੀ ਹੈ। ਔਰ YouTube ਦੇ ਉੱਤੇ ਬਹੁਤ ਸਾਰੀਆਂ ਪੰਜਾਬੀ ਵੀਡੀਓਆਂ, ਬਹੁਤ ਗਿਆਨਵਰਧਕ ਵੀਡੀਓਆਂ, ਬਹੁਤ ਇਤਿਹਾਸ ਅਤੇ ਸਾਡੀ ਸੰਸਕ੍ਰਿਤੀ ਨਾਲ ਸੰਬੰਧਿਤ ਵੀਡੀਓਜ਼ ਅਵੇਲੇਬਲ ਨੇ, ਜਿਹੜੀਆਂ ਸਾਨੂੰ ਸਮੇਂ-ਸਮੇਂ ਸਿਰ ਸਾਡੇ ਗਿਆਨ ਦੇ ਵਿੱਚ ਵਾਧਾ ਕਰਦੀਆਂ ਨੇ, ਸਾਡੀ ਸੋਚ ਦੇ ਦਾਇਰੇ ਨੂੰ ਉੱਚਾ ਚੱਕਦੀਆਂ ਨੇ। ਦੋਸਤੋ, ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਬੱਚਿਆਂ ਨੂੰ ਅਸੀਂ ਇਸ ਵੱਲ ਪ੍ਰੇਰਿਤ ਕਿਸ ਤਰ੍ਹਾਂ ਕਰੀਏ। ਬੱਚਿਆਂ ਨੂੰ ਪ੍ਰੇਰਿਤ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ ਕਿ ਪਹਿਲਾਂ ਅਸੀਂ ਕਿਤਾਬਾਂ ਆਪ ਪੜ੍ਹਨ ਦੀ ਆਦਤ ਪਾਈਏ, ਉਹਨਾਂ ਨੂੰ ਦੱਸੀਏ ਕਿ ਕਿਤਾਬਾਂ ਤੁਹਾਡੇ ਸੋਚ ਦੇ ਦਾਇਰੇ ਨੂੰ ਵੱਡਾ ਕਰ ਦੇਣਗੀਆਂ। ਕਿਤਾਬਾਂ ਪੜ੍ਹਨ ਨਾਲ ਤੁਹਾਨੂੰ ਗਿਆਨ ਹੋਏਗਾ ਕੀ ਦੁਨੀਆ 'ਚ ਚੰਗਾ ਹੈ, ਕੀ ਬੁਰਾ ਹੈ। ਤੁਸੀਂ ਦੁਨੀਆ 'ਚ ਵਿਚਰਨ ਵੇਲੇ, ਸਮਾਜ 'ਚ ਵਿਚਰਨ ਵੇਲੇ, ਤੁਹਾਡੇ ਕੋਲ ਗਿਆਨ ਦਾ ਇੱਕ ਪੈਮਾਨਾ ਹੋਏਗਾ ਜਿਸ 'ਚ ਹਰ ਤੁਸੀਂ ਚੀਜ਼ ਨੂੰ ਮਾਪ ਸਕਦੇ ਹੋ ਕਿ ਸਾਡੇ ਲਈ ਕੀ ਚੰਗਾ ਹੈ ਔਰ ਕੀ ਮਾੜਾ ਹੈ। ਔਰ ਤੁਸੀਂ ਆਪਣੇ ਮੂਲ ਰਿਸ਼ਤਿਆਂ ਨੂੰ ਪਛਾਣੋਗੇ, ਆਪਣੇ ਰਿਸ਼ਤਿਆਂ ਨੂੰ ਇੰਪੋਰਟੈਂਸ ਦਿਓਗੇ, ਆਪਣੇ ਦੋਸਤਾਂ, ਮਿੱਤਰਾਂ, ਰਿਲੇਟਿਵ ਨੂੰ ਇੰਪੋਰਟੈਂਸ ਦਿਓਗੇ। ਇਹ ਸਾਰਾ ਗਿਆਨ ਜੋ ਹੈ ਤੁਹਾਨੂੰ ਕਿਤਾਬਾਂ ਤੋਂ ਹੀ ਪ੍ਰਾਪਤ ਹੋਣਾ ਹੈ। ਜਿਸ ਤਰ੍ਹਾਂ ਸਾਡੇ ਸਰੀਰ ਲਈ ਰੋਟੀ ਬਹੁਤ ਜ਼ਰੂਰੀ ਹੈ, ਉਸੇ ਤਰ੍ਹਾਂ ਸਾਡੇ ਮਨ ਲਈ ਗਿਆਨ ਬਹੁਤ ਜ਼ਰੂਰੀ ਹੈ। ਗਿਆਨ ਮਤਲਬ ਕਿਤਾਬਾਂ, ਕਿਤਾਬਾਂ ਤੋਂ ਹੀ ਤੁਹਾਨੂੰ ਗਿਆਨ ਆਉਣਾ ਹੈ। ਇਸ ਕਰਕੇ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਨੇ। ਔਰ ਆਓ ਸਾਰੇ ਮਿਲ ਕੇ ਇੱਕ ਛੋਟਾ ਜਿਹਾ ਉਪਰਾਲਾ ਕਰੀਏ ਔਰ ਬੱਚਿਆਂ ਨੂੰ ਇਹ ਸਮਝਾਈਏ ਕਿ ਤੁਹਾਡੇ ਲਈ ਇਹ ਕਿਤਾਬਾਂ ਗਿਆਨ, ਭਾਸ਼ਾ ਅਤੇ ਸਾਡੀ ਇਤਿਹਾਸਕ ਸੰਸਕ੍ਰਿਤੀ ਰਾਹੀਂ ਤੁਹਾਡੀ ਜ਼ਿੰਦਗੀ ਲਈ ਨਵੇਂ ਦਰਵਾਜ਼ੇ ਖੋਲ੍ਹ ਰਹੀਆਂ ਨੇ। ਆਓ ਉਹਨਾਂ ਲਈ ਇਹ ਦਰਵਾਜ਼ੇ ਖੋਲ੍ਹਣ ਦੀ ਮਦਦ ਕਰੀਏ ਅਤੇ ਆਪਣੇ ਬੱਚਿਆਂ ਨੂੰ ਕਿਤਾਬਾਂ ਪੜ੍ਹਨ ਦੇ ਪਾਸੇ ਪ੍ਰੇਰਿਤ ਕਰੀਏ ਔਰ ਖੁਦ ਵੀ ਕਿਤਾਬਾਂ ਪੜ੍ਹੀਏ। ਦੋਸਤੋ, ਹਰ ਕਿਤਾਬ, ਜਦ ਕੋਈ ਕਿਤਾਬ ਲੇਖਕ ਲਿਖਦਾ ਹੈ, ਉਹ ਆਪਣੀ ਜ਼ਿੰਦਗੀ ਦਾ ਇੱਕ ਪੂਰਾ ਤਜਰਬਾ ਲਿਖਦਾ ਹੈ, ਉਹ ਆਪਣੀ ਮਨ ਦੇ ਅਹਿਸਾਸ ਲਿਖਦਾ ਹੈ, ਉਹ ਆਪਣੇ ਆਲੇ ਦੁਆਲੇ ਦੇ ਵਾਤਾਵਰਨ ਨੂੰ ਲਿਖਦਾ ਹੈ। ਸਾਨੂੰ ਕੋਈ ਪਤਾ ਨਹੀਂ ਕਿਹੜੀ ਕਿਤਾਬ ਨੇ ਸਾਡੀ ਜ਼ਿੰਦਗੀ ਇੱਕ ਮਿੰਟ ਵਿੱਚ ਬਦਲ ਦੇਣੀ ਹੈ। ਕਈ ਵਾਰ ਅਸੀਂ ਕੋਈ ਮੋਟੀਵੇਸ਼ਨਲ ਵੀਡੀਓ ਜਾਂ ਕਿਤਾਬ ਦੇਖਦੇ ਹਾਂ, ਅਸੀਂ ਜਿੰਨੇ ਮਰਜ਼ੀ ਨਿਰਾਸ਼ ਹੁੰਦੇ ਹਾਂ, ਸਾਨੂੰ ਉਹ ਕਿਤਾਬ ਸਾਡਾ ਪੂਰਾ ਮਾਹੌਲ ਬਦਲ ਦਿੰਦੀ ਹੈ। ਸੋ ਦੋਸਤੋ, ਇਹੀ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਕਿਤਾਬਾਂ ਪੜ੍ਹਨ ਵਾਲੇ ਪਾਸੇ ਲਾਓ। ਬਹੁਤ ਬਹੁਤ ਧੰਨਵਾਦ। ਤੁਹਾਡਾ ਹੋਸਟ ਨਰਿੰਦਰ ਸਿੰਘ KATWAL।